ਪਿੰਡ ਅਮਰਕੋਟ ਵਿਖੇ ਯੂਥ ਕਾਂਗਰਸ ਪਾਰਟੀ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਰਾਜਾ ਨਵਤੇਜ ਸਿੰਘ ਅਮਰਕੋਟ, ਜੋ ਮੈਂਬਰ ਪਾਰਲੀਮੈਂਟ ਜਸਬੀਰ ਸਿੰਘ ਡਿੰਪਾ ਦੇ ਬਹੁਤ ਹੀ ਨਜ਼ਦੀਕੀ ਸਾਥੀ ਹਨ, ਨਾਲ ਹੀ Total India News ਦੀ ਟੀਮ ਵੱਲੋਂ ਕੀਤੀ ਗਈ ਵਿਸ਼ੇਸ਼ ਇੰਟਰਵਿਊ। ਅੰਮ੍ਰਿਤਸਰ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਤੇ ਕੈਮਰਾਮੈਨ ਸੋਨੂ ਜੋਹਲ ਦੀ report.
Total India News channel ਤੋਂ ਅਸੀਂ ਆਏ ਹਾਂ। ਅੱਜ ਅਸੀਂ ਇਹ ਗੱਲਬਾਤ ਕਰਦੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਦਿਹਾਤੀ ਦੇ ਯੂਥ ਕਾਂਗਰਸ ਦੇ ਪ੍ਰਧਾਨ ਨਵਤੇਜ ਸਿੰਘ ਸੰਧੂ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਸੂਬਾ ਨਿਵਾਸੀ ਠੀਕ ਠਾਕ ਹੋਵੋਗੇ ਤੇ ਸਾਰੇ ਤਕੜੇ ਹੋਵੋਗੇ।
ਇਹ ਸਰ, ਜੋ ਅੱਜ ਕੱਲ੍ਹ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੋ? ਕੀ ਤੁਹਾਡਾ ਯੂਥ ਜਿਹੜਾ ਤੁਹਾਡਾ ਕੀ ਕੰਮ ਕਰ ਰਿਹਾ ਜੀ?
ਜਿਵੇਂ ਤੁਹਾਨੂੰ ਪਤਾ ਹੀ ਆ ਕਿ 2024 ਦਾ ਬਿਗਲ ਵੱਜ ਚੁੱਕਾ ਆ ਤੇ ਬਸ ਮੈਂ ਇਹੋ ਹੀ ਆ ਕਿ ਸਾਡੀ ਯੂਥ ਕਾਂਗਰਸ, ਸਾਰੀ ਪੰਜਾਬ ਯੂਥ ਕਾਂਗਰਸ ਵੱਧ ਤੋਂ ਵੱਧ ਜਿਹੜੇ ਆਪਣੇ 13 ਦੇ 13 ਐਮਪੀ ਕਾਂਗਰਸ ਦੇ, ਯੂਥ ਕਾਂਗਰਸ ਦਾ ਸਭ ਤੋਂ ਵੱਡਾ ਯੋਗਦਾਨ ਰਹੂਗਾ। ਇਹਦੇ ਵਿੱਚ ਇਹ ਆ ਕਿ ਯੂਥ ਕਾਂਗਰਸ ਹੀ, ਕਿਉਂਕਿ ਨੌਜਵਾਨ ਹੀ ਹਮੇਸ਼ਾ ਜਿਹੜੀ ਸਰਕਾਰ ਨੂੰ ਇਸੇ ਪਾਸੇ, ਮਤਲਬ ਨੌਜਵਾਨ ਹੀ ਸਰਕਾਰਾਂ ਬਣਾਉਂਦੇ ਤੇ ਨੌਜਵਾਨ ਹੀ ਸਰਕਾਰਾਂ ਲਾਉਂਦੇ ਆ। ਤੇ ਨੌਜਵਾਨਾਂ ਦਾ ਪਿਛਲੇ ਹੀ ਦਿਨੀਂ ਤੁਸੀਂ ਇੱਕ ਪ੍ਰੋਗਰਾਮ ਕਰਵਾਇਆ ਸੀ, ਜਿਹਦੇ ਵਿੱਚ ਇੰਨੇ ਨੌਜਵਾਨ ਇਕੱਠੇ ਹੋਏ ਸੀ ਯੂਥ, ਜੋ ਕਿ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ ਸੀ ਤੇ ਉਹ ਵੀ ਇਸ ਚੀਜ਼ ਦੇ ਬਾਰੇ ਬੜਾ ਖੁਸ਼ ਹੋਏ ਕਿ ਇੰਨੇ ਨੌਜਵਾਨ ਇੱਕ ਥਾਂ ਇਕੱਤਰ ਹੋਣਾ ਬੜੀ ਵੱਡੀ ਗੱਲ ਹੁੰਦੀ ਆ। ਤੇ ਮੈਂ ਸਾਰੇ ਹੀ ਜਿੰਨੇ ਹੀ ਉੱਥੇ ਨੌਜਵਾਨ ਪਹੁੰਚੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਤਨਦੇਹੀਆਂ ਨਾਲ ਜੀ ਆਇਆਂ ਕਰਦਾ ਕਿ ਤੁਸੀਂ ਉੱਥੇ ਪਹੁੰਚੇ ਆਪਣੇ ਨਿਮਾਣੇ ਦੇ ਕਹਿਣ ਤੇ ਭਰਾ ਦੇ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਆ ਕਿ ਅਸੀਂ ਸਾਰੀ ਪੰਜਾਬ ਯੂਥ ਕਾਂਗਰਸ, ਸਾਡੇ ਇੰਚਾਰਜ ਜੀ ਅਜੇ ਚਿਕਾਰਾ ਜੀ, ਪੰਜਾਬ ਪ੍ਰਧਾਨ ਮੋਹਿਤ ਮਹਿੰਦਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅਸੀਂ ਦਿਨ ਰਾਤ ਇੱਕ ਕੀਤੀ ਆਪਣੇ ਹਲਕਿਆਂ ਦੇ ਵਿੱਚ, ਆਪਣੇ ਜਿੰਨੇ ਜਿੰਨੇ ਜੋ ਜੋ ਸਾਨੂੰ ਕੰਮ ਵੰਡੇ ਆ, ਅਸੀਂ ਉੱਥੇ ਦਿਨ ਰਾਤ ਕਰਦੇ ਹਾਂ। ਤੇ ਮੈਂ ਇਹ ਯਕੀਨ ਤੁਹਾਨੂੰ ਦਿਵਾਉਂਦਾ ਆ ਕਿ ਯੂਥ ਕਾਂਗਰਸ ਆਪਣੇ ਖਡੂਰ ਸਾਹਿਬ ਹਲਕਾ ਦੇ ਵਿੱਚ ਵੱਧ ਤੋਂ ਵੱਧ ਲੀਡ ਯੂਥ ਕਾਂਗਰਸ ਦਿਵਾਊਗੀ। ਸਾਡੀ ਸਾਰੀ ਟੀਮ ਦਿਨ ਰਾਤ ਇੱਕ ਕਰ ਦੂਗੀ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਨੂੰ ਦਿਨ ਰਾਤ ਜਿਤਾਉਣ ਲਈ। ਤੁਹਾਨੂੰ ਪਤਾ ਇੱਕ ਦੋ ਦਿਨਾਂ ਤੱਕ ਸਿਰਫ ਲਿਸਟ ਜਾਰੀ ਹੋਣ ਵਾਲੀ ਆ ਤੇ ਬਸ ਸਾਰੇ ਹੀ ਆਪਣੇ ਕਮਰ ਕੱਸੇ ਕਰ ਚੁੱਕੇ ਆ। ਸਾਰੇ ਮੇਰੇ ਯੂਥ ਕਾਂਗਰਸ ਦੇ ਭਰਾ, ਮੇਰੇ ਵਰਕਰ ਜਿੰਨੇ ਵੀ, ਮੈਂ ਉਹਨਾਂ ਨੂੰ ਕਹਿਣਾ ਕਿ ਤੁਸੀਂ ਤਕੜੇ ਹੋ ਜਾਓ, ਕਿਉਂਕਿ ਵੇਖੋ ਆਮ ਆਦਮੀ ਕਹਿੰਦੇ ਕਿ 13 ਵਿੱਚੋਂ 0, ਕਿਉਂਕਿ ਉਹ ਪਹਿਲਾਂ ਹੀ ਕਹਿ ਬੈਠੇ ਆ ਕਿ 13 ਵਿੱਚੋਂ 0 ਆਉਣੀ ਆ। ਵੇਖੋ ਉਹਨਾਂ ਨੇ ਥਾਂ ਥਾਂ ਬੋਰਡ ਲਵਾਏ ਹੋਏ, 13 ਵਿੱਚੋਂ 0, 13 ਵਿੱਚੋਂ 0, ਤੇ ਇਹ ਇਦਾਂ ਹੀ ਹੋਣਾ ਉਹਨਾਂ ਦਾ, 13 ਵਿੱਚੋਂ 0 ਹੀ ਆਉਣੀਆਂ ਆ, ਕਿਉਂਕਿ ਵੇਖੋ ਉਹਨਾਂ ਨੇ 2 ਸਾਲ
ਇਹ ਜਿੱਦਾਂ ਉਹ ਨਾਅਰਾ ਲਾ ਰਹੇ ਜੀ, ਸਾਡੀ 13 ਦੀਆਂ 13 ਹੀ ਆਮ ਪਾਰਟੀ ਜਿਹੜੀ ਜਿੱਤ ਪ੍ਰਾਪਤ ਕਰੂਗੀ, ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਕਿਵੇਂ?
ਚਲੋ, ਸੁਪਨੇ ਲੈਣੇ ਤੇ ਸਾਰੇ ਲੈਣੇ ਜ਼ਰੂਰੀ ਹੁੰਦੇ ਆ। ਵੇਖੋ, ਉਹ ਵੀ ਸੁਪਨੇ ਲੈਂਦੇ ਪਏ ਆ। ਪਹਿਲਾਂ ਤੇ ਲੋਕੀ ਗੁੰਮਰਾਹ ਹੋ ਗਏ, ਪਹਿਲਾਂ ਜਿਹੜੇ 92 ਦੇ 92, ਉਹਦੇ ਵਿੱਚੋਂ ਵੀ ਹੁਣ ਵੇਖੋ ਇੱਕ ਤੇ ਜਿਹੜਾ ਜਲੰਧਰ ਤੋਂ ਆ, ਉਹ ਵੀ ਆਪਣੇ ਚਲ ਗਏ ਬੀਜੇਪੀ 'ਚ, ਠੀਕ ਆ। ਆਪਣਾ ਸਾਡੇ ਰਿੰਕੂ ਜੀ ਜੋ ਤਿਤਲੀ ਦੇ ਤੌਰ ਤੇ ਸਾਡੇ ਬਾਜਵਾ ਸਾਹਿਬ ਜੋ ਵੀ ਸਾਡੀ ਲੀਡਰਸ਼ਿਪ ਉਹਨਾਂ ਨੂੰ ਤਿਤਲੀਆਂ ਕਹਿੰਦੇ ਆ, ਠੀਕ ਆ, ਜਿਵੇਂ ਰਿੰਕੂ ਜੀ ਹੋ ਗਏ, ਠੀਕ ਆ, ਰਵਨੀਤ ਬਿੱਟੂ ਜੀ ਹੋ ਗਏ। ਇਹ ਵੇਖੋ, ਜਿਨ੍ਹਾਂ ਨੇ ਪਾਰਟੀ ਨੇ ਜਿਨ੍ਹਾਂ ਨੂੰ ਇੰਨਾ ਮਾਣ ਸਤਿਕਾਰ, ਜਿਹਨੇ ਅੱਜ ਇੱਥੋਂ ਤੱਕ ਇੰਨਾ ਲਿਆਂਦਾ, ਤੇ ਅੱਜ ਸਿਰਫ ਕੁਝ ਕੁ ਕਾਰਨਾਂ ਕਰਕੇ, ਹੁਣ ਮੈਨੂੰ ਨਹੀਂ ਪਤਾ ਕਿ ਉਹ ਕਾਰਨ ਕੀ ਆ ਤੇ ਉਹਨਾਂ ਕਰਕੇ ਪਾਰਟੀ ਛੱਡਦੇ ਪਏ ਆ, ਜਿਨ੍ਹਾਂ ਨੇ ਜਿਹੜੀ
ਹਾਂਜੀ ਸਰ, ਜੋ ਆਪਣੇ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਗਿੱਲ ਜੀ ਨੇ, ਉਹਨਾਂ ਦੇ ਤੁਸੀਂ ਨਜ਼ਦੀਕੀ ਵਰਕਰ ਵੀ ਤੇ ਸਾਥੀ ਵੀ ਜੋ ਤੇ ਬਹੁਤ ਸਹਿਯੋਗੀ ਸੱਜਣ ਵੀ ਜੋ, ਤੇ ਸਰ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ, ਜਿਹੜੇ ਸਰਦਾਰ ਜਸਬੀਰ ਸਿੰਘ ਡਿੰਪਾ ਜੀ, ਤੁਹਾਨੂੰ ਪਤਾ ਹੈ ਕਿ ਜੋ ਮਾਝੇ ਦੇ ਜਰਨੈਲ ਆ, ਇੰਨੇ ਨੇਕ ਦਿਲ ਇਨਸਾਨ ਆ, ਬੇਦਾਗ ਲੀਡਰ ਆ, ਜਿਨ੍ਹਾਂ ਤੱਕ ਅਜੇ ਤੱਕ ਕੋਈ ਵੀ 1 ਰੁਪਏ ਦਾ ਵੀ ਮੈਨੂੰ ਕੋਈ ਉਂਗਲ ਖੜ੍ਹੀ ਕਰਕੇ ਕਹਿ ਦੇ ਕਿ ਜੇ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਦੇ ਉੱਤੇ 1 ਰੁਪਏ ਦਾ ਵੀ ਐਲੀਗੇਸ਼ਨ ਹੋਵੇ, ਸਾਫ਼ ਸੁਥਰੇ ਲੀਡਰ ਆ। ਮੈਂ ਆਪਣੇ ਸਾਰੇ ਹੀ ਕਾਂਗਰਸ ਵਰਕਰਾਂ ਨੂੰ ਅਪੀਲ ਕਰਦਾ ਹਾਂ ਕਿ ਆਪਾਂ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਨੂੰ ਦੁਬਾਰਾ ਤੋਂ ਮੈਂਬਰ ਪਾਰਲੀਮੈਂਟ ਬਣਾ ਕੇ ਉਹਨਾਂ ਨੂੰ ਆਪਾਂ ਪਾਰਲੀਮੈਂਟ ਵਿੱਚ ਭੇਜੀਏ, ਤਾਂ ਜੋ ਕਿ ਆਪਣੇ ਖਡੂਰ ਸਾਹਿਬ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿਕਾਸ ਹੋਰ ਵੱਧ ਤੋਂ ਵੱਧ ਹੋ ਸਕਣ, ਕਿਉਂਕਿ ਇਹੋ ਜਿਹੇ ਨੇਕ ਦਿਲ ਇਨਸਾਨ, ਕਿਉਂਕਿ ਜਿਹੜੇ ਦਿਨ ਰਾਤ ਵਰਕਰ ਦਾ ਫੋਨ ਚੁੱਕਦੇ, ਕਿਉਂਕਿ ਮੈਂ ਉਦਾਹਰਨ ਬੈਠਾ, ਰਾਤ ਦੇ 1-1 ਵਜੇ ਤੱਕ ਮੈਂ ਫੋਨ ਤੇ ਕਈ ਆਪਣੇ ਵਰਕਰਾਂ ਦੇ ਕੰਮ ਕਰਾ ਛੱਡੇ ਆ। ਵੇਖੋ, ਕੋਈ ਲੀਡਰ ਫੋਨ ਨਹੀਂ ਚੁੱਕਦੇ ਹੁੰਦੇ, ਸਿਰਫ ਉਹੀ ਇੱਕ ਲੀਡਰ ਆ ਜਿਹੜੇ ਦਿਨ ਰਾਤ ਆਪਣੇ ਵਰਕਰ ਦੇ ਨਾਲ ਚਟਾਨ ਵਾਂਗੂ ਖੜ੍ਹਦੇ ਆ ਤੇ ਉਹਨਾਂ ਦੇ ਵਰਕਰ ਵੀ ਉਹਨਾਂ ਦੇ ਮਗਰ ਚਟਾਨ ਵਾਂਗੂ ਖੜ੍ਹੇ ਆ। ਤੇ ਅਸੀਂ ਆਪਣੇ, ਮੈਂ ਇੱਕ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਜਿੰਨੀ ਵੀ ਸਾਰੀ ਟੀਮ ਹੈ ਯੂਥ ਕਾਂਗਰਸ ਦੀ, ਸਾਰੀ ਦਿਨ ਰਾਤ ਕਰ ਦੂਗੀ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਨੂੰ ਜਿਤਾਉਣ ਦੇ ਲਈ। ਇਹ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਯੂਥ ਕਾਂਗਰਸ ਦਾ ਸਭ ਤੋਂ ਵੱਧ ਯੋਗਦਾਨ ਕਾਂਗਰਸ ਪਾਰਟੀ ਦੇ ਵਿੱਚ ਹੋਊਗਾ, ਕਿਉਂਕਿ ਸਾਡੇ ਇੰਚਾਰਜ ਅਜੇ ਚਕਾਰਾ ਜੀ, ਮੋਹਿਤ ਮਹਿੰਦਰਾ ਜੀ ਪੰਜਾਬ ਪ੍ਰਧਾਨ, ਉਹਨਾਂ ਨੇ ਬੜੇ ਆਪਣਾ ਗਾਈਡਲਾਈਨਸ ਦਿੱਤੀਆਂ ਆ, ਵਧੀਆ ਮਤਲਬ ਨਿਰਦੇਸ਼ਾਂ ਦੇ ਉਹਨਾਂ ਦੇ ਪਾਲਣਾ ਕਰਦੇ ਹੋਏ ਅਸੀਂ ਵੱਧ ਤੋਂ ਵੱਧ ਆਪਣਾ ਕੰਮ ਕਰਦੇ ਪਏ ਹਾਂ ਆਪਣੇ ਹਲਕੇ ਦੇ ਵਿੱਚ। ਆਪਣੇ ਜਿੰਨੇ ਵੀ ਮੈਨੂੰ ਹਲਕੇ ਪੈਂਦੇ, ਛੇ ਦੀਆਂ ਛੇ ਅਸੈਂਬਲੀਆਂ 'ਚ ਅਸੀਂ ਕੰਮ ਕਰਦੇ ਹਾਂ। ਵੱਧ ਤੋਂ ਵੱਧ ਅਸੀਂ ਆਪਣਾ ਜਸਬੀਰ ਸਿੰਘ ਡਿੰਪਾ ਜੀ ਨੂੰ ਪਹਿਲਾਂ ਤੋਂ ਵੱਧ ਲੀਡ ਨਾਲ ਜਿਤਾਵਾਂਗੇ, ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ।